ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ! ਰਾਜਕੁਮਾਰ ਚੱਬੇਵਾਲ ਜਿੰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ!
ਸਾਰੇ ਸਾਥੀਆਂ ਦੇ ਨਾਲ ਅੱਜ ਉਹ ਬਾਈਕ ਰੈਲੀ ਕੱਢੀ ਗਈ ਹੈ। ਇਹ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ, ਜੋ ਸਾਡੇ ਹੁਸ਼ਿਆਰਪੁਰ ਹਲਕੇ ਤੋਂ ਲੋਕ ਸਭਾ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਵਿੱਚ। ਮੈਂ ਨਾਲ ਦੀ ਨਾਲ ਹੀ ਜਿਹੜੇ ਸਾਡੇ ਬੀਜੇਪੀ ਦੇ ਅੱਜ ਉਮੀਦਵਾਰ ਨੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਹਾਂ ਕਿ 750 ਕਿਸਾਨ ਮਰਨ ਦੇ ਬਾਵਜੂਦ ਉਹਨਾਂ ਦੀ ਨਾ ਕਿਸੇ ਕਿਸਾਨੀ ਅੰਦੋਲਨ ਵਿੱਚ ਕੋਈ ਟਿੱਪਣੀ ਨਹੀਂ ਕੀਤੀ, ਕੋਈ ਉਹਨਾਂ ਨੇ ਕਿਸਾਨਾਂ ਦੀ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ। ਅੱਜ ਵੀ ਜਿਹੜੀ ਕੰਗਨਾ ਰਣੌਤ, ਜਿਹੜੀ ਪੰਜਾਬੀਆਂ ਨੂੰ ਖਾਲਿਸਤਾਨ ਕਹਿ ਕੇ ਬੁਲਾਉਂਦੀ ਸੀ, ਜਿਹਨੇ ਪੂਰੇ ਅੰਦੋਲਨ ਵਿੱਚ ਭੰਡਿਆ ਪੰਜਾਬ ਨੂੰ, ਪੰਜਾਬ ਦੀ ਸਿੱਖੀ ਨੂੰ ਭੰਡਿਆ, ਪੰਜਾਬ ਦੀ ਮਿੱਟੀ ਨੂੰ ਭੰਡਿਆ, ਅੱਜ ਉਹ ਬੀਜੇਪੀ ਦੇ ਵੱਲੋਂ ਦਿੱਤੀ ਹੋਈ ਟਿਕਟ ਮੰਡੀ ਤੋਂ ਚੋਣ ਲੜਦੀ ਪਈ ਹੈ। ਸਾਡੇ ਸੋਮ ਪ੍ਰਕਾਸ਼ ਜੀ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਇਸ ਚੀਜ਼ ਨੂੰ ਕਿੱਦਾਂ ਜਸਟੀਫਾਈ ਕਰਦੇ ਨੇ? ਉਹ ਕਿੱਦਾਂ ਦੱਸਣਗੇ ਪੰਜਾਬ ਦੇ ਲੋਕਾਂ ਨੂੰ, ਸਾਡੇ ਪਿੰਡਾਂ ਨੂੰ, ਫਗਵਾੜੇ ਦੇ ਪਿੰਡਾਂ ਨੂੰ, ਹੁਸ਼ਿਆਰਪੁਰ ਦੇ ਪੂਰੀ ਰੂਰਲ ਬੈਲਟ ਨੂੰ, ਨੌ ਹਲਕਿਆਂ ਨੂੰ ਕੀ ਜਵਾਬ ਦੇਣਗੇ ਕਿ ਬੀਜੇਪੀ ਦੇ ਕਿੱਥੋਂ ਕਿਹੜੇ ਮੂੰਹ ਨਾਲ ਅੱਜ ਵੋਟ ਮੰਗਣ ਆਏ ਨੇ? ਮੈਂ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ। ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਬਹੁਤ ਭਾਰੀ ਮੱਤ ਦੇ ਨਾਲ ਇੱਥੋਂ ਫਗਵਾੜੇ ਤੋਂ ਜਿੱਤ ਕੇ ਭੇਜਾਂਗੇ।
ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ! ਡਾਕਟਰ ਰਾਜਕੁਮਾਰ ਚੱਬੇਵਾਲ ਜਿੰਦਾਬਾਦ!
ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਹੱਕ ਵਿੱਚ ਜਨ ਸਮਰਥਨ ਜਟਾਉਣ ਦੇ ਮਕਸਦ ਨਾਲ ਫਗਵਾੜਾ ਦੇ ਸੈਂਕੜੇ ਨੌਜਵਾਨਾਂ ਨੇ ਹਲਕਾ ਫਗਵਾੜਾ ਦੇ ਯੂਥ ਆਗੂ ਅਤੇ ਆਪ ਦੇ ਵਿਧਾਨ ਸਭਾ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਦੇ ਪੁੱਤਰ ਹਰਨੂਰ ਸਿੰਘ ਹਰਜੀ ਮਾਨ ਦੀ ਅਗਵਾਈ ਹੇਠ ਫਗਵਾੜਾ ਸ਼ਹਿਰ ਵਿੱਚ ਮੋਟਰਸਾਈਕਲ ਰੈਲੀ ਕੱਢੀ ਗਈ। ਇਹ ਰੈਲੀ ਬੰਗਾ ਰੋਡ ਤੇ ਬਸਰਾ ਪੈਲਸ ਚੌਂਕ ਤੋਂ ਸ਼ੁਰੂ ਹੋ ਕੇ ਵੱਖੋ-ਵੱਖ ਸੜਕਾਂ ਤੋਂ ਹੁੰਦੀ ਹੋਈ ਡਾਕਟਰ ਅੰਬੇਦਕਰ ਪਾਰਕ, ਗੁਰੂ ਹਰਗੋਬਿੰਦ ਨਗਰ, ਫਗਵਾੜਾ ਵਿਖੇ ਪਹੁੰਚੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਜੀ ਮਾਨ ਨੇ ਕਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਫਗਵਾੜਾ ਤੋਂ ਵੱਡੀ ਲੀਡ ਨਾਲ ਜਿਤਾਇਆ ਜਾਵੇਗਾ। ਉਹਨਾਂ ਕਿਹਾ ਕਿ ਆਪ ਪਾਰਟੀ ਹੁਸ਼ਿਆਰਪੁਰ ਸਮੇਤ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਤੋਂ ਜ਼ਬਰਦਸਤ ਜਿੱਤ ਦਰਜ ਕਰੇਗੀ। ਮੋਟਰਸਾਈਕਲ ਰੈਲੀ ਦੌਰਾਨ ਆਪ ਆਗੂ ਹਰਜੀ ਮਾਨ ਨੇ ਭਾਜਪਾ ਦੇ ਉਮੀਦਵਾਰਾਂ ਨੂੰ ਸਵਾਲ ਕਰਦਿਆਂ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਵੋ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਦੀ ਰੈਲੀ ਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਸਾਡੇ ਜ਼ਿਲ੍ਹੇ ਦੇ ਜਿਹੜੇ ਮੀਤ ਪ੍ਰਧਾਨ ਨੇ ਜਤਿੰਦਰ ਸਿੰਘ ਜੀ ਜਗਪਾਲਪੁਰ ਤੋਂ, ਸਾਡੇ ਹਲਕੇ ਦੇ ਜਿਹੜੇ ਕੋਆਰਡੀਨੇਟਰ ਨੇ ਆਸ਼ੂ ਮੱਟੂ ਜੀ, ਉਹਨਾਂ ਦੇ ਆਏ ਹੋਏ ਸਾਰੇ ਸਾਥੀਆਂ ਦੇ ਨਾਲ ਅੱਜ ਉਹ ਬਾਈਕ ਰੈਲੀ ਕੱਢੀ ਗਈ ਹੈ। ਇਹ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ, ਜੋ ਸਾਡੇ ਹੁਸ਼ਿਆਰਪੁਰ ਹਲਕੇ ਤੋਂ ਲੋਕ ਸਭਾ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਵਿੱਚ ਤੇ ਕੇਂਦਰ ਦੀ ਜਿਹੜੀ ਤਾਨਾਸ਼ਾਹੀ ਸਰਕਾਰ ਆ ਬੀਜੇਪੀ, ਨਰਿੰਦਰ ਮੋਦੀ ਜੀ ਦੀ ਜਿਹੜੀ ਬੀਜੇਪੀ ਸਰਕਾਰ ਆ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ, ਆਉਣ ਵਾਲੀਆਂ ਚੋਣਾਂ ਦੇ ਖਿਲਾਫ, ਜਿਹੜੀ ਉਹਨਾਂ ਦੀ ਪੰਜਾਬ ਦੇ ਖਿਲਾਫ ਵਾਲੀ ਨੀਤੀਆਂ ਜਿਹੜੀਆਂ ਚੱਲਦੀਆਂ ਆਈਆਂ ਨੇ, ਇੱਕ ਤਾਨਾਸ਼ਾਹ ਬਣ ਕੇ ਦੇਸ਼ ਦੇ ਰੂਪ ਦੇ ਵਿੱਚ ਬੀਜੇਪੀ ਦੀ ਸਰਕਾਰ ਪਿਛਲੇ 10 ਸਾਲ 'ਚ ਉੱਭਰੀ ਆ। ਸਾਡੇ ਕਿਸਾਨ ਅੰਦੋਲਨ ਦੇ ਵਿੱਚ 700 ਤੋਂ ਉੱਤੇ 750 ਕਿਸਾਨ ਮਰੇ ਆ ਤੇ ਜਿਹੜੀਆਂ ਗੱਲਾਂ ਬਹੁਤ ਸਾਰੀਆਂ ਲੰਬੀਆਂ ਆ ਕਿ ਜਿਹੜੀਆਂ ਆਪਾਂ ਕਰ ਸਕੀਏ। ਬੀਜੇਪੀ ਨੇ ਕਰਪਸ਼ਨ ਦੀ ਅੱਜ ਮੈਂ ਗੱਲ ਸੁਣ ਰਿਹਾ ਸੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੇ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਕਿ ਅਸੀਂ ਕਰਪਸ਼ਨ ਨੂੰ ਖਤਮ ਕਰ ਦੇਣਾ ਹੈ। ਇੱਥੇ ਜੇਕਰ ਚਕੋਰਨ ਵਾਲੀ ਗੱਲ ਆ ਕਿ ਜਿੰਨੇ ਵੀ ਭ੍ਰਿਸ਼ਟ ਤੇ ਕਰਪਟ ਲੀਡਰ ਤੇ ਐਮਪੀ ਅੱਜ ਬੀਜੇਪੀ ਨੇ ਖੜੇ ਕੀਤੇ ਨੇ, 400 ਕੁੱਲ ਸੀਟਾਂ ਦੇ ਵਿੱਚੋਂ 126 ਐਸੇ ਲੀਡਰ ਨੇ ਜਿਹੜੇ ਦੂਜੀਆਂ ਪਾਰਟੀਆਂ ਤੇ, ਜਿਨ੍ਹਾਂ ਦੇ ਈਡੀ ਦੇ, ਸੀਬੀਆਈ ਦੇ ਤੇ ਵੱਖ-ਵੱਖ ਤਰ੍ਹਾਂ ਦੇ ਪੁਲਿਸ ਮੁਕੱਦਮੇ ਚੱਲਦੇ ਪਏ ਸੀ, ਪਰ ਬੀਜੇਪੀ ਦੇ ਵਿੱਚ ਸ਼ਾਮਿਲ ਹੁੰਦਿਆਂ ਹੀ ਜਾਂ ਤਾਂ ਉਹਨਾਂ ਦੀਆਂ ਫਾਈਲਾਂ ਗਵਾਚ ਗਈਆਂ, ਜਾਂ ਉਹਨਾਂ ਦੇ ਕੇਸ ਬੰਦ ਹੋ ਗਏ, ਜਾਂ ਬਿਲਕੁਲ ਹੀ ਠੰਡੇ ਬਸਤੇ ਵਿੱਚ ਪਾ ਦਿੱਤੇ ਗਏ। ਤੇ ਅੱਜ ਦੇ ਸਮੇਂ ਵੀ ਬੀਜੇਪੀ ਦੇ ਮੈਂ ਸਵਾਲ ਪੁੱਛਣਾ ਚਾਹੁੰਦਾ, ਜਿਹੜੀ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਥੱਲੇ ਰੋਣ ਦਿੱਤੇ ਸੀਗੇ ਅਜੇ ਮਿਸ਼ਰਾ ਜੀ ਵੱਲੋਂ, ਉਹਨਾਂ ਦੇ ਬੇਟੇ ਵੱਲੋਂ, ਕਿ ਉਹ ਸਿਰਫ ਅੰਦੋਲਨ ਕਰ ਰਹੇ ਸੀ, ਉਹਨਾਂ ਦੇ ਰਸਤੇ ਦੇ ਵਿੱਚ ਕਨਵੋਏ ਦੇ ਵਿੱਚ ਕਿਸਾਨ ਆ ਗਏ ਸੀ, ਉਹਨਾਂ ਨੂੰ ਰੋੜ ਕੇ ਰੱਖ ਦਿੱਤਾ ਸੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਫਿਰ ਵੀ ਆਪਣਾ ਮੰਤਰੀ ਮੰਡਲ ਸਾਂਭਿਆ। ਅੱਜ ਵੀ ਉਹ ਚੋਣ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਦੇ ਉੱਤੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਹੈ ਕਿ ਇਹ ਕੋਈ ਤਰੀਕਾ ਨਹੀਂ ਹੈ ਜਿਨ੍ਹਾਂ ਦੇ ਉੱਤੇ ਐਡੇ ਵੱਡੇ ਕੇਸ ਚੱਲ ਰਹੇ ਹੋਣ ਤੇ ਉਹ ਚੋਣ ਤੇ ਪ੍ਰਚਾਰ ਕਿੱਦਾਂ ਕਰ ਸਕਦੇ ਨੇ। ਮੈਂ ਨਾਲ ਦੀ ਨਾਲ ਹੀ ਜਿਹੜੇ ਸਾਡੇ ਬੀਜੇਪੀ ਦੇ ਅੱਜ ਉਮੀਦਵਾਰ ਨੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ 750 ਕਿਸਾਨ ਮਰਨ ਦੇ ਬਾਵਜੂਦ ਉਹਨਾਂ ਦੀ ਨਾ ਕਿਸੇ ਕਿਸਾਨੀ ਅੰਦੋਲਨ ਵਿੱਚ ਕੋਈ ਟਿੱਪਣੀ ਨਹੀਂ ਕੀਤੀ, ਕੋਈ ਉਹਨਾਂ ਨੇ ਕਿਸਾਨਾਂ ਦੀ ਹੱਕ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ। ਅੱਜ ਵੀ ਜਿਹੜੀ ਕੰਗਨਾ ਰਣੌਤ ਹੈ, ਜਿਹੜੀ ਪੰਜਾਬੀਆਂ ਨੂੰ ਖਾਲਿਸਤਾਨ ਕਹਿ ਕੇ ਬੁਲਾਉਂਦੀ ਸੀ, ਜਿਹਨੇ ਪੂਰੇ ਅੰਦੋਲਨ ਵਿੱਚ ਭੰਡਿਆ ਪੰਜਾਬ ਨੂੰ, ਪੰਜਾਬ ਦੀ ਸਿੱਖੀ ਨੂੰ ਭੰਡਿਆ, ਪੰਜਾਬ ਦੀ ਮਿੱਟੀ ਨੂੰ ਭੰਡਿਆ, ਅੱਜ ਉਹ ਬੀਜੇਪੀ ਦੇ ਵੱਲੋਂ ਦਿੱਤੀ ਹੋਈ ਟਿਕਟ ਮੰਡੀ ਤੋਂ ਚੋਣ ਲੜਦੀ ਪਈ ਆ। ਬੀਜੇਪੀ ਸਾਹਿਬ ਸਾਡੇ ਸੋਮ ਪ੍ਰਕਾਸ਼ ਜੀ, ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਜੀ ਇਸ ਚੀਜ਼ ਨੂੰ ਕਿੱਦਾਂ ਜਸਟੀਫਾਈ ਕਰਦੇ ਨੇ? ਉਹ ਕਿੱਦਾਂ ਦੱਸਣ ਕਿ ਪੰਜਾਬ ਦੇ ਲੋਕਾਂ ਨੂੰ, ਸਾਡੇ ਪਿੰਡਾਂ ਨੂੰ, ਫਗਵਾੜੇ ਦੇ ਪਿੰਡਾਂ ਨੂੰ, ਹੁਸ਼ਿਆਰਪੁਰ ਦੇ ਪੂਰੀ ਰੂਰਲ ਬੈਲਟ ਨੂੰ, 9 ਹਲਕਿਆਂ ਨੂੰ ਕੀ ਜਵਾਬ ਦੇਣਗੇ ਕਿ ਬੀਜੇਪੀ ਦੇ ਕਿੱਥੋਂ ਕਿਹੜੇ ਮੂੰਹ ਨਾਲ ਅੱਜ ਵੋਟ ਮੰਗਣ ਆਏ ਨੇ? ਮੈਂ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਅਸੀਂ ਡਟ ਕੇ ਲੜਾਂਗੇ। ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਬਹੁਤ ਭਾਰੀ ਮੱਤ ਦੇ ਨਾਲ ਇੱਥੋਂ ਫਗਵਾੜੇ ਤੋਂ ਜਿੱਤ ਕੇ ਭੇਜਾਂਗੇ। ਮੈਂ ਆਈ ਹੋਈ ਸਾਰੀ ਯੂਥ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਉਣ ਵਾਲੀਆਂ 18ਵੀਂ ਲੋਕ ਸਭਾ ਦੇ ਵਿੱਚ ਝਾੜੂ ਦਾ ਬਟਨ ਦੱਬ ਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਐਮਪੀ ਦੀ ਇਲੈਕਸ਼ਨ ਜਿਤਾ ਕੇ ਇੱਕ ਅਸੀਂ ਕਾਮਯਾਬ ਕਰੀਏ ਕਿ ਸਾਨੂੰ ਇੱਕ ਵਾਰੀ ਅਖਤਿਆਰ ਦਿਓ। ਮੈਂ ਫਗਵਾੜੇ ਦੇ ਤੌਰ ਤੇ ਮੈਂ ਇੱਕ ਤੁਹਾਡੇ ਕੋਲ ਹੱਥ ਬੰਨ੍ਹ ਕੇ ਅਖਤਿਆਰ ਮੰਗਦਾ ਪਿਆ ਕਿ ਸਾਨੂੰ ਕਿਸੇ ਪਾਸੇ ਸਾਨੂੰ ਹਿੰਮਤ ਦਿਓ ਕਿ ਅਸੀਂ ਫਗਵਾੜੇ ਲਈ ਕੰਮ ਕਰ ਸਕੀਏ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਡਾਕਟਰ ਰਾਜਕੁਮਾਰ ਆਪ ਆਉਣ ਨਾ ਆਉਣ, ਮੇਰਾ ਵਾਅਦਾ ਮੰਨ ਕੇ ਚੱਲਿਓ ਕਿ ਮੈਂ ਹੱਥ ਬਾਂਹ ਫੜ ਕੇ ਉਹਨਾਂ ਨੂੰ ਇੱਥੇ ਲਿਆ ਕੇ ਜੋ ਜੋ ਸਾਡੇ ਫਗਵਾੜੇ ਦੇ ਕੰਮ, ਚਾਹੇ ਉਹ ਇੰਡਸਟਰੀ 'ਚ ਹੋਣ, ਚਾਹੇ ਉਹ ਕਿਸਾਨੀ ਦੇ ਹੋਣ, ਚਾਹੇ ਉਹ ਵੱਡੇ ਪ੍ਰੋਜੈਕਟ ਹੋਣ, ਮੈਂ ਤੁਹਾਨੂੰ ਕਰਾ ਕੇ ਦੇਵਾਂਗੇ। ਸਾਨੂੰ ਇੱਕ ਮੌਕਾ ਦਿਓ। ਅੱਜ ਆਏ ਹੋਏ ਸਾਰੇ ਯੂਥ ਤੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।